ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਕਿੰਨੀ ਸ਼ਰਮਨਾਕ ਪਰਿਸਥਿਤੀ ਹੈ। ਮੈਂ ਹੁਣੇ ਇਹਦਾ ਕਹਿ ਲਓ ਕਿ ਖੁਲਾਸਾ ਵੀ ਕੀਤਾ ਔਰ ਬਾਕਾਇਦਾ ਮੈਂ ਮਤਲਬ ਜਿਹੜਾ ਸਕੁਐਡ ਹੈ ਸਾਡਾ ਪੰਜਾਬ ਦਾ, ਉਹਦੀ ਲਾਈਨਅਪ ਜਿਹੜੀ ਆ ਉਹ ਵੀ ਪਾਈ ਆ। ਇਹ ਜਿਹੜੀ ਸੀਨੀਅਰ ਚੈਂਪੀਅਨਸ਼ਿਪ ਹੋ ਰਹੀ ਹੈ, ਇਕਹੱਤਰਵੀਂ ਹੈ, ਉੜੀਸਾ ਦੇ ਕਟਕ ਦੇ ਵਿੱਚ। ਕਮਾਲ ਵੇਖੋ ਤੁਸੀਂ ਕਿ ਉਹਦੇ 'ਚ ਮਲਕ ਜਾਂ ਇਦਾਂ ਦੇ ਖਿਡਾਰੀ ਉਹ ਹਰਿਆਣੇ ਤੋਂ ਪਾ ਲਏ ਗਏ ਨੇ ਸ਼ਾਇਦ। ਤਾਂ ਹਿਸਾਬ ਲਾ ਲਓ ਸਾਨੂੰ ਕਬੱਡੀ ਚੋਂ ਵੀ ਮਤਲਬ ਕਿ ਆਪਦੇ ਖਿਡਾਰੀ ਜਿਹੜੇ ਆ ਉਹ ਨਹੀਂ ਮਿਲ ਰਹੇ। ਨਾ ਵੀ ਮਿਲਣੇ ਯਾਰ, ਟੀਮ ਮਾੜੀ ਬੇਸ਼ੱਕ ਹੋਵੇ ਪਰ ਟੀਮ ਜਿਹੜੀ ਸਟੇਟ ਦੀ ਉਹ ਨਿਰੋਲ ਜਾਣੀ ਚਾਹੀਦੀ ਆ। ਦੱਸਦੇ ਕਿ ਚਾਰ ਕੇ ਪੰਜ ਖਿਡਾਰੀ ਹਰਿਆਣੇ ਦੇ ਖੇਡ ਰਹੇ ਨੇ ਇਸ ਵੇਲੇ। ਕਮਾਲ ਦੀ ਗੱਲ ਹੈ ਕਿ ਸਾਡੇ ਕੋਲ ਹੁਣ ਕਬੱਡੀ ਖਿਡਾਰੀਆਂ ਦਾ ਵੀ ਥੋੜਾ ਯਾਰ। ਤੇ ਇਸੇ ਤਰ੍ਹਾਂ ਜਿਹੜਾ ਕੁੜੀਆਂ ਦਾ ਸੈੱਟ ਗਿਆ, ਕੁੜੀਆਂ ਦੀ ਟੀਮ ਗਈ ਆ, ਕਬੱਡੀ ਦੀ ਭਾਸ਼ਾ 'ਚ ਇਹਨਾਂ ਨੂੰ ਸੈੱਟ ਕਹਿ ਦਿੰਦੇ ਆ, ਤਾਂ ਉੱਥੇ ਵੀ ਚਾਰ ਖਿਡਾਰਨਾਂ ਜਿਹੜੀਆਂ ਬਾਹਰ ਦੀਆਂ ਨੇ, ਦੋ ਸ਼ਾਇਦ ਹਰਿਆਣੇ ਤੋਂ, ਦੋ ਸ਼ਾਇਦ ਹਿਮਾਚਲ ਤੋਂ। ਤਾਂ ਤੁਸੀਂ ਸੋਚ ਕੇ ਦੇਖੋ ਕਿ ਚਾਰ ਪਲੇਅਰ ਜਿਹੜੇ ਆ ਉਹ ਕੁੜੀਆਂ ਦੇ ਬਾਹਰੋਂ ਆ। ਇਹ ਆਪਣੇ ਆਪ ਦੇ ਵਿੱਚ ਕਿੱਡੀ ਸ਼ਰਮਨਾਕ ਗੱਲ ਹੈ ਸਰਕਾਰ ਵਾਸਤੇ, ਕਿੱਡੀ ਸ਼ਰਮਨਾਕ ਗੱਲ ਹੈ। ਆ ਬਿਲਕੁਲ ਥ੍ਰਿਲਰ ਗੇਮਰ ਜੋ ਕਹਿ ਰਹੇ ਨੇ ਕਿ ਹਾਂਜੀ ਮੈਂ ਵੀ ਉਹ ਦੇਖੀ ਆ ਵੀਡੀਓ ਮੁੰਡੇ ਦੀ, ਉਹ ਟੈਂਕੀ ਤੇ ਚੜਿਆ, ਕਹਿੰਦਾ ਕਿ ਮੇਰੇ ਮਾਂ ਪਿਓ ਨੂੰ ਕੁੱਟਿਆ ਗਿਆ, ਕੋਈ ਜ਼ਮੀਨ ਦੇ ਕਬਜ਼ੇ ਦਾ ਰੌਲਾ ਹੈ। ਤਾਂ ਕਿੱਡੀ ਮਤਲਬ ਕਿ ਨਮੋਸ਼ੀਜਨਕ ਗੱਲ ਹੈ ਕਿ ਸੰਧਵਾਂ ਸਾਹਿਬ ਜਿਹੜੇ ਗੁਰਸਿੱਖ ਨੇ, ਜਿਹੜੇ ਸਪੀਕਰ ਨੇ, ਉਹਨਾਂ ਤੇ ਇਸ ਤਰ੍ਹਾਂ ਦਾ ਕੋਈ ਦੋਸ਼ ਲੱਗ ਰਿਹਾ ਹੈ। ਤਾਂ ਗੱਲ ਇਹ ਹੈ ਕਿ ਇਹ ਸਾਰਾ ਕੁਝ ਜਿਹੜਾ ਹੈ ਨਾ, ਇਹ ਹੈਰਾਨ ਕਰਦਾ ਕਿ ਇੱਥੇ ਕੀ ਚੱਲ ਰਿਹਾ। ਤਾਂ ਹੁਣ ਕੁਝ ਸੱਜਣ ਜਿਹੜੇ ਕਬੱਡੀ ਨਾਲ ਜੁੜੇ ਨੇ ਉਹ ਜਾ ਰਹੇ ਆ, ਕਹਿੰਦੇ ਕਿ ਕੋਰਟ ਜਾਵਾਂਗੇ ਅਸੀਂ, ਜੋ ਸਾਡੀ ਕਬੱਡੀ ਐਸੋਸੀਏਸ਼ਨ ਹੈ, ਕਿ ਬਈ ਅਸੀਂ ਇਹਨਾਂ ਦੇ ਖਿਲਾਫ ਜਾਵਾਂਗੇ ਹੁਣ ਹਾਈ ਹਾਈ ਕੋਰਟ ਜਾਂ ਕਿਸੇ ਹੋਰ ਕੋਰਟ ਦੇ ਵਿੱਚ ਜਾ ਸਕਦੇ ਆ। ਤਾਂ ਇੰਨੀ ਸ਼ਰਮਨਾਕ ਸਥਿਤੀ ਸਾਡੇ ਵਾਸਤੇ ਇਸ ਵੇਲੇ ਬਣੀ ਆ ਕਿ ਕਬੱਡੀ ਦੇ ਵਿੱਚ ਵੀ ਸਾਨੂੰ ਪਲੇਅਰ ਜਿਹੜੇ ਆ ਬਾਹਰਲੇ ਸਟੇਟਾਂ ਤੋਂ ਪਾਉਣੇ ਪਾ ਰਹੇ ਆ, ਪਾਉਣੇ ਪੈ ਰਹੇ ਆ। ਤਾਂ ਇਹ ਮੇਰੇ ਖਿਆਲ ਦੇ ਨਾਲ ਬਹੁਤ ਸੋਚਣ ਵਿਚਾਰਨ ਦੇ ਵਿਸ਼ੇ ਆ, ਸੈਂਸਿਟਿਵ ਮਾਮਲੇ ਆ ਕਿ ਅਸੀਂ ਲੋਕ ਮਤਲਬ ਕਿ ਹੁਣ ਇੱਥੇ ਪਹੁੰਚ ਗਏ ਆ ਕਿ ਸਾਡੀ ਜਿਹੜੀ ਗਵਰਨਮੈਂਟ ਹੈ, ਉਹਨਾਂ ਦੀਆਂ ਜਿਹੜੀਆਂ ਬਾਡੀਜ਼ ਨੇ ਉਹ ਪੰਜਾਬੀਆਂ ਦਾ ਹੱਕ ਮਾਰ ਕੇ, ਠੀਕ ਆ, ਹਰਿਆਣੇ ਵਾਲੇ ਖੇਡਾਂ 'ਚ ਬਹੁਤ ਉੱਤੇ ਗਏ ਚਲੇ, ਉਹ ਸਾਡੀਆਂ ਨਾਕਾਮੀਆਂ ਹੋ ਸਕਦੀਆਂ ਨੇ, ਸਾਡੇ ਸਿਸਟਮ ਦੀਆਂ ਕਮਜ਼ੋਰੀਆਂ ਹੋ ਸਕਦੀਆਂ ਨੇ, ਪਰੰਤੂ ਤੁਸੀਂ ਇਹ ਦੇਖੋ ਨਾ ਕਿ ਕਿਸੇ ਸਟੇਟ ਦੀ ਨਿਰੋਲਤਾ ਹੀ ਮਾਰਦੇ ਨੇ, ਇਹ ਬਹੁਤ ਵੱਡੀ ਗੱਲ ਹੈ, ਵੱਡੀ ਗੱਲ ਹੈ ਯਾਰ, ਬਹੁਤ ਵੱਡੀ ਗੱਲ ਹੈ।
ਬਾਹਰ ਦੀ ਸਟੇਟ ਨੇ ਕਿੰਨੇ ਪਲੇਅਰ ਰੱਖੇ ਆ ਸਾਡੇ? ਨਹੀਂ ਸਰ, ਹੁੰਦਾ ਹੀ ਨਹੀਂ ਹੈ ਆਸਟ੍ਰੇਲੀਆ ਵਲੌਗ ਜੀ। ਦੇਖੋ, ਇਹ ਨੈਸ਼ਨਲ ਜਿਹੜੀ ਨੈਸ਼ਨਲ ਚੈਂਪੀਅਨਸ਼ਿਪ ਹੁੰਦੀ ਹੈ ਨਾ, ਉਹਦੇ ਵਿੱਚ ਕੀ ਹੁੰਦਾ ਕਿ ਨਰੋਲ ਖਿਡਾਰੀ ਖੇਡਦੇ ਆ, ਠੀਕ ਹੈ ਨਾ ਜੀ, ਨਰੋਲ ਖਿਡਾਰੀ ਖੇਡਦੇ ਆ। ਅੱਗੇ ਕੰਮ ਚੱਲਦਾ ਹੁੰਦਾ ਸੀਗਾ ਜੀ ਵੀ ਮਤਲਬ ਕਿ ਜਿਵੇਂ ਪੰਜਾਬ ਪੁਲਿਸ 'ਚ ਜੈ ਭਗਵਾਨ ਖੇਡਦਾ ਰਿਹਾ, ਓਲੰਪੀਅਨ ਸੀਗਾ ਸ਼ਾਇਦ, ਠੀਕ ਹੈ ਨਾ, ਉਹ ਆ ਕੇ ਮਹਿਕਮਾ ਜੁਆਇਨ ਕਰਦੇ ਆ ਬਕਾਇਦਾ, ਠੀਕ ਹੈ ਜੀ। ਸਾਡੀ ਉਹ ਕੁੜੀ ਸੀਗੀ ਜਿਹੜੀ ਬੈਂਸ, ਉਹ ਚੰਡੀਗੜ੍ਹ ਸ਼ਿਫਟ ਹੋਈ ਹੈ, ਬਕਾਇਦਾ ਫਾਰਮੈਲਿਟੀ ਹੁੰਦੀ ਹੈ। ਪਰ ਇੱਥੇ ਇਹ ਦੱਸਦੇ ਆ ਕਿ ਇਹਨਾਂ ਚੀਜ਼ਾਂ ਤੋਂ ਮਤਲਬ ਕਿ ਫਾਰਮੈਲਿਟੀਆਂ ਤੋਂ ਬਾਈਪਾਸ ਹੀ ਹੋ ਗਿਆ ਨਾ ਕੰਮ। ਉਹ ਕਬੱਡੀ ਉਹ ਤਾਂ ਚਲੋ ਦੂਜੀ ਹੈ ਨਾ, ਪੇਂਡੂ ਕਬੱਡੀ ਆਪਣੀ ਸਰਕਲ ਸਟਾਈਲ, ਇਹ ਨੈਸ਼ਨਲ ਸਟਾਈਲ ਹੈ ਕਬੱਡੀ ਸ਼ਾਇਦ। ਤਾਂ ਉੱਥੇ ਕਮੈਂਟ ਵੀ ਕਿਸੇ ਨੇ ਕੀਤਾ ਹੋਇਆ ਸੀਗਾ ਬਕਾਇਦਾ ਕਿ ਬਈ ਧੰਨਵਾਦ, ਮਤਲਬ ਕਿ ਉਹ ਕਬੱਡੀ ਦੇ ਹੀ ਸ਼ਾਇਦ ਕਹਿ ਲਓ ਕਿ ਜਾਂ ਤਾਂ ਐਸੋਸੀਏਸ਼ਨ ਦਾ ਕੋਈ ਵਾਕਫ ਹੋ ਸਕਦਾ ਹੈ ਜਾਂ ਕਬੱਡੀ ਦਾ ਕੋਈ ਪ੍ਰਸ਼ੰਸਕ ਹੋ ਸਕਦਾ। ਤਾਂ ਉਸਨੇ ਕਿਹਾ ਕਿ ਧੰਨਵਾਦ ਯਾਰ ਇਸ ਮੁੱਦੇ ਨੂੰ ਚੱਕਣ ਵਾਸਤੇ, ਕਿਉਂਕਿ ਅਸੀਂ ਰੌਲਾ ਪਾ ਰਹੇ ਸੀਗੇ ਤੇ ਪੰਜਾਬੀ ਖਿਡਾਰੀਆਂ ਦਾ ਹੱਕ ਮਾਰਿਆ ਜਾ ਰਿਹਾ। ਨੌਕਰੀ ਨਹੀਂ, ਨੌਕਰੀ ਲਈ ਲੱਗਦਾ ਸਿਫਾਰਸ਼ੀ ਖਿਡਾਰੀ ਪਾਏ ਗਏ। ਕੁਝ ਵੀ ਹੋ ਸਕਦਾ, ਇਹਦੀ ਜਾਂਚ ਹੋਣੀ ਚਾਹੀਦੀ ਹੈ ਜੀ ਕਿ ਉਹਨਾਂ ਖਿਡਾਰੀਆਂ ਨੇ ਆਪਣਾ ਸਟੇਟ ਛੱਡਿਆ, ਬਕਾਇਦਾ ਜੋ ਫਾਰਮੈਲਿਟੀ ਹੁੰਦੀ ਹੈ, ਉਹਨਾਂ ਨੇ ਆ ਕੇ ਕੋਈ ਡਿਪਾਰਟਮੈਂਟ ਸਾਡਾ ਜੁਆਇਨ ਕੀਤਾ, ਠੀਕ ਹੈ ਨਾ ਜੀ। ਇਦਾਂ ਨਹੀਂ ਹੁੰਦਾ ਕਿ ਤੁਸੀਂ ਚੁਣ ਕੇ, ਇਹ ਕੋਈ ਪੇਂਡੂ ਟੂਰਨਾਮੈਂਟ ਨਹੀਂ ਇਹ ਜਿਵੇਂ ਅੱਗੇ ਕਰਦੇ ਹੁੰਦੇ ਸੀਗੇ ਕਿ ਸਰਪੰਚ ਦੀ ਮੋਹਰ ਲਵਾ ਲਈ ਤੇ ਜਾ ਕੇ ਖੇਡ ਲਏ। ਇੱਥੇ ਬਕਾਇਦਾ ਆਪਦੇ ਰਾਜ ਦੀ ਟੀਮ ਛੱਡਣੀ ਪੈਂਦੀ ਆ, ਦੂਜੇ ਰਾਜ ਦਾ ਜਾ ਕੇ ਕੋਈ ਡਿਪਾਰਟਮੈਂਟ ਵਗੈਰਾ ਜਿਹੜਾ ਹੈ ਨਾ ਉਹ ਜੁਆਇਨ ਕਰਨਾ ਪੈਂਦਾ ਹੈ। ਇੱਦਾਂ ਨਹੀਂ ਹੁੰਦਾ ਜੀ। ਪਰ ਇੱਥੇ ਦੱਸਦੇ ਆ ਕਿ ਇਹ ਚੀਜ਼ ਹੈਰਾਨ ਕਰਨ ਵਾਲੀ ਹੈ। ਖੈਰ, ਅੱਗੇ ਗੱਲ ਕਰੀਏ ਜੀ। ਠੀਕ ਹੈ ਜੀ ਸੰਧੂ ਸਾਹਿਬ, ਜਗਦੀਪ ਸੰਧੂ ਜੀ।